ਇਹ ਗੁਰੂ ਗੋਬਿੰਦ ਸਿੰਘ ਸੀ ਜਿਹਨੇ ਆਖਿਆ, ਔਰੰਗਜ਼ੇਬ, ਜੇ ਤੂੰ ਬੇਕਾਬੂ ਦਰਿਆ ਏਂ ਤੇ ਮੈਨੂੰ ਬੰਨ੍ਹ ਲਾਉਣਾ ਆਉਂਦਾ ਹੈ। ਤੇਰਾ ਇਹ ਪਾਣੀ ਨੰਦਾਂ ਦੀ ਪੁਰੀ ਨੂੰ ਸਰ ਨਹੀਂ ਕਰੇਗਾ। ਤੂੰ ਆਹਨਾ ਏਂ ਕਲਗੀ ਨਹੀਂ ਲਾਉਣੀ, ਵੇਖ ਮੈਂ ਹੀਰਿਆਂ ਜੜਤ ਕਲਗੀ ਲਾਈ ਏ। ਤੂੰ ਆਹਨਾ ਏਂ ਨਗਾਰਾ ਦਮਾਮਾ ਨਹੀਂ ਵਜਾਉਣਾ, ਮੈਂ ਰਣਜੀਤ ਨਗਾਰਾ ਬਣਾਇਆ ਹੈ। ਤੂੰ ਆਹਨਾ ਗੁਲਾਮ ਘੋੜੇ ਤੇ ਨਾ ਚੜ੍ਹੇ, ਮੇਰੇ ਅਰਬੀ ਘੋੜੇ ਨੇ ਤੇਰੇ ਘੋੜਿਆਂ ਨਾਲੋਂ ਚੰਗੇ। ਤੂੰ ਆਹਨਾ ਏਂ ਗੁਲਾਮ ਜੁੱਤੀ ਦੀ ਨੋਕ ਤੇ ਰੱਖਣੇ ਨੇ, ਮੇਰਾ ਨੰਦਾਂ ਦੀ ਪੁਰੀ ਦਾ ਤਖਤ ਤੇਰੇ ਦਿੱਲੀ ਦੇ ਤਖਤ ਨਾਲੋਂ ਉੱਚਾ ਹੈ। ਤੋ ਮੁਅੱਜ਼ਮ ਜਾਣਦਾ ਸੀ ਗੁਰੂ ਗੋਬਿੰਦ ਸਿੰਘ ਹੀ ਰੱਖਿਆ ਕਰਨ ਵਾਲੇ ਨੇ। ਬੜਾ ਸੁੰਦਰ ਜ਼ਫਰਨਾਮੇ ਚ ਕਲਗੀਧਰ ਆਂਹਦੇ ਸੀ ਔਰੰਗਜ਼ੇਬ ਨੂੰ ਕਿ ਓ را ਗਰੂਰ ਅਸਤ ਬਰ ਮੁਲਕ ਮਾਲ, ਵ ਮਾਰਾ ਪਨਾਹ ਅਸਤ ਯਜ਼ਦਾਂ ਅਕਾਲ। ਕਹਿੰਦੇ ਫੌਜਾਂ, ਤਖਤ, ਤਾਜ, ਗਲੀਚੇ, ਸ਼ਮਿਆਨੇ, ਇਹਨਾਂ ਦਾ ਮਾਣ ਹੈ ਤੈਨੂੰ ਔਰੰਗਜ਼ੇਬ, ਮੈਨੂੰ ਇਹਨਾਂ ਦੀ ਲੋੜ ਨਹੀਂ। ਮੈਨੂੰ ਮਾਣ ਹੈ ਆਪਣੇ ਨਿਰਗੁਣ ਤੇ ਅਕਾਲ ਪੁਰਖ ਤੇ, ਉਹਦਾ ਥਾਪੜਾ ਮੇਰੇ ਨਾਲ ਹੈ। ਤੂੰ ਮੈਨੂੰ ਝੁਕਾ ਨਹੀਂ ਸਕੇਂਗਾ, ਮੈਨੂੰ ਗਿਰਾ ਨਹੀਂ ਸਕੇਂਗਾ, ਮੈਨੂੰ ਹਰਾ ਨਹੀਂ ਸਕੇਂਗਾ। ਇਤਿਹਾਸ ਗਵਾਹ ਹੈ, 14 ਜੰਗਾਂ ਕਲਗੀਧਰ ਪਾਤਸ਼ਾਹ ਨੇ ਜਿੱਤੀਆਂ ਨੇ, ਕੌਣ ਹਰਾ ਸਕਿਆ?